ਬਹੁਤ ਵੱਡਾ ਸਬਕ ਲੈ ਕੇ ਆਉਂਦਾ। ਜਿਸ ਤਰ੍ਹਾਂ ਸਕੂਲ ਦੇ ਵਿੱਚ ਤੁਸੀਂ ਅਧਿਆਪਕ ਦੇ ਕੋਲੋਂ ਸਿੱਖਿਆ ਹੁੰਦਾ ਨਾ, ਇੰਝ ਜਿਹੜਾ ਸੰਗੀਤ ਹੈ ਉਹ ਵੀ ਇੱਕ ਬਹੁਤ ਵੱਡਾ ਸਬਕ ਹੈ, ਅਗਰ ਸੰਗੀਤਕਾਰ ਦੇਣ ਵਾਲਾ ਹੋਵੇ ਸਹੀ। ਬਸ ਇਹ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਹੋ ਜਿਹਾ ਸੰਗੀਤ ਸੁਣਨਾ ਹੈ, ਕਿਹੋ ਜਿਹੇ ਗਾਣੇ ਸੁਣਨੇ ਆ। ਅਤੇ ਜਦੋਂ ਮੈਂ ਨਿੰਜੇ ਨੂੰ ਐਕਟਿੰਗ ਕਰਦੇ, ਫਿਲਮ ਸੀਗੀ ਅੱਖੜ ਅੜਬ ਮਟਿਆਰਾਂ, ਅੜਬ ਮਟਿਆਰਾਂ ਦੇ ਵਿੱਚ ਇਹ ਮੁੰਡਾ ਮੈਂ ਪਹਿਲੀ ਵਾਰੀ ਦੇਖਿਆ ਸੀ ਐਕਟਿੰਗ ਕਰਦਾ, ਅਤੇ ਨਿੰਜੇ ਦਾ ਨਾਂ ਜ਼ਰੂਰ ਸੁਣਿਆ ਸੀ, ਪਰ ਮੈਂ ਕਦੇ ਕਦੇ ਇਹਦੇ ਗਾਣੇ ਸੁਣ ਲੈਂਦੀ ਸੀ। ਮੈਨੂੰ ਇਹ ਗਾਣਾ ਇਹਦਾ ਬੜਾ ਅੱਛਾ ਲੱਗਦਾ ਸੀ ਕਿ ਇੱਕ ਦੋਵਾਂ ਜੀਆਂ ਲਈ ਜ਼ਿੰਦਗੀ ਦਾ ਕਿੱਡਾ ਵੱਡਾ ਸਬਕ ਆ, ਹੈ ਨਾ। ਆਪਣਾ ਇੱਕ ਕਲਚਰ ਬਣਿਆ ਹੋਇਆ ਹੈ, ਉਸ ਕਲਚਰ ਦੇ ਵਿੱਚ ਇਹ ਹੈ ਬਈ ਮਰਦ ਨੇ ਆਹ ਕੰਮ ਨਹੀਂ ਕਰਨਾ, ਹੈ ਨਾ, ਮਰਦ ਕਿਤੇ ਆਟਾ ਗੁੰਨਦੇ ਆ, ਮਰਦ ਕਿਤੇ ਰੋਟੀਆਂ ਪਕਾਉਂਦੇ ਆ, ਨਾ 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 ਬਈ ਇਹ ਨਹੀਂ ਹੋ ਸਕਦਾ। ਸੱਭਿਆਚਾਰ ਅਸੀਂ ਆਪ ਬਦਲ ਲਿਆ ਹੈ। ਅਸੀਂ ਨਵੀਆਂ ਕਹਿੰਦੇ ਹੁੰਦੇ ਨਾ ਦਿਸ ਹੱਦਿਆਂ ਨੂੰ ਛੂਹਣ ਵਾਸਤੇ ਨਵੇਂ ਦਮੇਲ 'ਤੇ ਪਹੁੰਚਣ ਲਈ ਜਹਾਜ਼ਾਂ ਦਾ ਰਾਹ ਭਾਲਿਆ ਅਤੇ ਅਸੀਂ ਪਹੁੰਚ ਗਏ। ਅਤੇ ਇੱਥੇ ਆ ਕੇ ਇੱਕ ਵੱਖਰਾ ਕਲਚਰ ਹੈ, ਇੱਕ ਵੱਖਰਾ ਸੱਭਿਆਚਾਰ ਹੈ, ਜਿਹਦੇ ਲਈ ਨਿੰਜਾ ਜੋ ਕਹਿ ਰਿਹਾ ਮੈਨੂੰ ਲੱਗਦਾ ਬਹੁਤ ਵਧੀਆ ਕਿ ਤੂੰ ਕੱਪੜੇ ਧੋਵੇਂ ਤੇ ਮੈਂ ਤਾਰ 'ਤੇ ਪਾਵਾਂ, ਤੂੰ ਰੁੱਸੇ ਤੇ ਮੈਂ ਤੈਨੂੰ ਮਨਾਵਾਂ। ਰੁੱਸਣਾ ਅਤੇ ਮੰਨਣਾ ਇਹ ਹਰ ਵਿਅਕਤੀ ਦੇ ਭਾਵਨਾਵਾਂ ਨੇ। ਕਿੰਨੇ ਜਜ਼ਬਾਤ ਨੇ ਸਾਡੇ 'ਚ, ਗੁੱਸਾ ਵੀ ਆਉਂਦਾ ਹੈ, ਕ੍ਰੋਧ ਵੀ ਆਉਂਦਾ ਹੈ, ਖੁਸ਼ੀ ਵੀ ਆਉਂਦੀ ਹੈ, ਹਾਸੇ ਵੀ ਆਉਂਦੇ ਨੇ। ਕਦੀ ਕਦੀ ਕਿਸੇ 'ਤੇ ਜੀਅ ਕਰਦਾ ਕਿ ਇਹਨੂੰ ਖਿੱਚ ਕੇ ਥੱਪੜ ਮਾਰਾਂ, ਇਹਦੇ ਨਾਲ ਬੋਲਾਂ ਨਾ ਮੁੜ ਕੇ। ਕੋਈ ਬੰਦਾ ਐ ਨਹੀਂ ਹੋ ਸਕਦਾ ਕਿ ਜਿਹੜਾ ਕਵੇ ਕਿ ਮੈਨੂੰ ਗੁੱਸਾ ਨਹੀਂ ਆਉਂਦਾ। ਜੇ ਕੋਈ ਇੰਝ ਕਹਿੰਦਾ ਤਾਂ ਉਹ ਸਮਝੋ ਨੋਰਮਲ ਬੰਦਾ ਨਹੀਂ ਹੈ, ਕਿਉਂਕਿ ਉਹਦੇ 'ਚ ਫਿਰ ਇਮੋਸ਼ਨਸ ਨਹੀਂ ਹੈਗੀਆਂ ਸਹੀ। ਗੁੱਸਾ ਆਉਣਾ ਚਾਹੀਦਾ ਨਾ, ਤੁਹਾਡੇ ਨਾਲ ਕੋਈ ਵਧੀਕੀ ਕਰਦਾ ਹੈ ਅਤੇ ਤੁਹਾਨੂੰ ਗੁੱਸਾ ਨਾ ਆਵੇ ਤਾਂ ਫਿਰ ਜ਼ਿੰਦਗੀ ਵੀ ਕਾਹਦੀ ਹੋ ਗਈ ਭਲਾ? ਫਿਰ ਤਾਂ ਤੁਸੀਂ ਪੱਥਰ ਹੋ, ਪੱਥਰ ਹੈਂ। ਅਤੇ ਇਹ ਪੱਥਰਾਂ ਦਾ ਕੋਈ ਜੰਗਲ ਥੋੜ੍ਹੀ ਹੈ, ਤੇ ਰੁੱਖਾਂ ਦਾ ਜੰਗਲ ਹੈ, ਮਨੁੱਖਾਂ ਦਾ ਜੰਗਲ ਹੈ। ਅਤੇ ਇਹਨਾਂ ਮਨੁੱਖਾਂ ਦੇ ਜੰਗਲ ਦੇ ਵਿੱਚ ਠੀਕ ਹੈ ਅਸੀਂ ਰਹਿੰਦੇ ਰਹਿੰਦੇ ਕਦੇ ਇੱਕ ਦੂਜੇ ਨਾਲ ਭਿੜ ਜਾਂਦੇ ਹਾਂ, ਬਟ ਇੰਨਾ ਵੀ ਨਾ ਭਿੜੀਏ ਕਿ ਮੁੜ ਕੇ ਇੱਕ ਦੂਜੇ ਨੂੰ ਬੁਲਾਉਣ ਜੋਗੇ ਵੀ ਨਾ ਰਹੀਏ। ਹੈਂ, ਕਹਿੰਦੇ ਨੇ ਭਾਂਡੇ ਜਿਹੜੇ ਨੇ ਘਰ ਦੇ ਵਿੱਚ ਖੜਕਦੇ ਨੇ, ਖੜਕਦੇ ਨੇ ਜੀ ਸਦਕੇ ਖੜਕਣ, ਆਵਾਜ਼ ਆਵੇ, ਪਰ ਚਿੱਬੇ ਨਾ ਹੋਣ, ਚਿੱਬੇ ਹੋ ਕੇ ਟੁੱਟਣ ਨਾ। ਸੋ ਇਹ ਬੜੀ ਖੂਬਸੂਰਤ ਗੱਲ ਹੈ ਕਿ ਜ਼ਿੰਦਗੀ ਨੂੰ ਕਿਵੇਂ ਆਪਾਂ ਜਿਊਣਾ ਹੈ। ਅਸੀਂ ਠੀਕ ਹੈ ਕਿ ਜ਼ਿੰਦਗੀ ਤੜਕੇ ਘੜੇ ਦਾ ਪਾਣੀ ਵੀ ਆਪਾਂ ਗੱਲ ਕੀਤੀ ਹੈ, ਸਾਡੇ ਨਾਲ ਦੇ ਤੁਰ ਜਾਂਦੇ ਨੇ ਸਾਥੀ, ਤਾਂ ਫਿਰ ਵੀ ਦਿਲ ਨਹੀਂ ਛੱਡਣਾ, ਕਿਉਂਕਿ ਅਸੀਂ ਅਜੇ ਜ਼ਿੰਦਗੀ ਜਿਊਣੀ ਹੈ। ਕਹਿੰਦੇ ਨੇ ਕਿ ਹਮੇਸ਼ਾ ਵਿਦਿਆਰਥੀ ਬਣੇ ਰਹਿਣਾ ਤੁਹਾਨੂੰ ਇੱਕ ਅਰਥਪੂਰਨ ਜੀਵਨ ਦਾ ਮਾਲਕ ਬਣਾ ਸਕਦਾ ਹੈ। ਸੋ ਜ਼ਿੰਦਗੀ ਤੋਂ ਹਮੇਸ਼ਾ ਕੁਝ ਨਾ ਕੁਝ ਸਿੱਖਦੇ ਰਹਿਣਾ ਚਾਹੀਦਾ ਹੈ। ਇੱਕ ਵਿਦਿਆਰਥੀ ਬਣੇ ਰਹੋ। ਕਈ ਕਹਿੰਦੇ ਨੇ ਸ਼ੁਕਰ ਹੈ ਮਾਸਟਰਾਂ ਤੋਂ ਖਹਿੜਾ ਛੁੱਟਿਆ। ਮਾਸਟਰਾਂ ਤੋਂ ਨਹੀਂ ਖਹਿੜਾ ਛੁੱਟਦਾ, ਮਾਸਟਰ ਖਤ ਹਟ ਜਾਣਗੇ, ਬਟ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਸਾਰੇ ਵਿਅਕਤੀ ਹੁੰਦੇ ਨੇ ਜਿਨ੍ਹਾਂ ਤੋਂ ਤੁਸੀਂ ਸਿੱਖ ਸਕਦੇ ਹੋ ਅਗਰ ਸਿੱਖਣਾ ਚਾਹੋ। ਸਾਡਾ ਤਾਂ ਜਿਹੜਾ ਧਰਮ ਹੈ ਉਹ ਹੈ ਹੀ ਸਿੱਖੀ, ਸਿੱਖਣਾ। ਗੁਰੂ ਸਾਹਿਬ ਨੇ ਤਾਂ ਸਾਨੂੰ ਲਰਨਰ ਦਾ ਦਰਜਾ ਦਿੱਤਾ।
ਕਿ ਭਈ ਇਹ ਸਿਖਾਂਦਰੂ ਨੇ, ਇਹ ਸਿੱਖਦੇ ਨੇ। ਤੇ ਸਿੱਖ ਉਹੋ ਹੀ ਹੈ ਜਿਹਦੇ ਅੰਦਰ ਸਿੱਖਣ ਦੀ ਚਾਹਨਾ ਹੈ, ਜਿਹੜਾ ਸਿੱਖਦਾ ਹੈ ਉਸ ਤੇ ਅਮਲ ਕਰਦਾ ਹੈ। ਸੋ ਬਾਬੇ ਦੀ ਬਾਣੀ ਤਾਂ ਸਾਰੀ ਇਸੇ ਦੇ ਆਲੇ ਦੁਆਲੇ ਘੁੰਮਦੀ ਹੈ, ਸਿੱਖਣ ਸਿਖਾਉਣ ਦੇ, ਹੱਸਣ ਖੇਡਣ ਤੇ। ਕਿਹੜੀ ਚੀਜ਼ ਹੈ ਜਿਹੜੀ ਗੁਰਬਾਣੀ ਦੇ ਵਿੱਚ ਨਹੀਂ ਲਿਖੀ? ਪਰ ਅਸੀਂ ਕੀ ਕਰਦੇ ਹਾਂ? ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਗੁੱਸਾ ਨਾ ਕਰਿਆ ਜੇ, ਉਹਨੂੰ ਪੜ੍ਹਦੇ ਨਹੀਂ ਹੈ। ਕਿੰਨੇ ਕੁ ਬੰਦੇ ਨੇ ਜਿਨ੍ਹਾਂ ਨੇ ਕਦੇ ਪੂਰੇ ਦਾ ਪੂਰਾ ਗੁਰੂ ਗ੍ਰੰਥ ਸਾਹਿਬ ਪੜ੍ਹਿਆ? ਤੁਸੀਂ ਕਹੋਗੇ ਜੀ ਪਾਠੀ ਪੜ੍ਹ ਦਿੰਦੇ ਨੇ, ਹੋਰ ਕੀ ਚਾਹੀਦਾ, ਅਸੀਂ ਪਾਠ ਕਰਾਉਂਦੇ ਹਾਂ। ਮੈਨੂੰ ਨਾ ਚੇਤੇ ਆਉਂਦਾ ਕਿ ਜਦੋਂ ਅਸੀਂ ਗੁਰੂ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਜਦੋਂ ਉਹਨਾਂ ਨੇ ਪਾਠ ਦੀ ਪ੍ਰਥਾ ਰੱਖੀ ਬਣਾਈ ਹੋਣੀ ਹੈ ਤਾਂ ਉਹਦਾ ਮਤਲਬ ਸੀ ਕਿ ਇਹਨੂੰ ਸੰਪੂਰਨ ਤੌਰ ਤੇ ਪੜ੍ਹਿਆ ਜਾਵੇ, ਖੁਦ ਪੜ੍ਹਿਆ ਜਾਵੇ, ਆਪ ਪੜ੍ਹਿਆ ਜਾਵੇ, ਉਹਨੂੰ ਸਮਝਿਆ ਜਾਵੇ, ਕਿਉਂਕਿ ਸਾਡੀ ਗੁਰਬਾਣੀ ਜ਼ਿੰਦਗੀ ਜਿਊਣ ਦੀ ਇੱਕ ਜਾਂਚ ਹੈ, ਇੱਕ ਤਰੀਕਾ ਹੈ, ਵੇ ਆਫ ਲਾਈਫ ਹੈ। ਤੁਸੀਂ ਜ਼ਿੰਦਗੀ ਕਿਵੇਂ ਜਿਊਣੀ ਹੈ, ਮਨ ਨੂੰ ਜਿੱਤਣਾ ਹੈ। ਫਰੀਦਾ ਗੁੱਸਾ ਮਨ ਨਾ ਹੰਢਾਏ, ਹੈ ਵੀ ਗੁੱਸਾ ਲੰਬੀ ਦੇਰ ਨਹੀਂ ਰੱਖਣਾ। ਹੁਣ ਮੈਂ ਕਿਹਾ ਸੀ ਕਿ ਗੁੱਸਾ ਆਉਂਦਾ ਜ਼ਰੂਰ ਹੈ, ਜਿਹਨੂੰ ਨਹੀਂ ਆਉਂਦਾ ਇਹਦਾ ਮਤਲਬ ਕਿ ਬੰਦਾ ਹੀ ਨਹੀਂ ਹੈ। ਬਸ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਦਰਗਹਿ ਮਿਲੇ ਨਾ ਸਜਾਏ। ਵੀ ਜੇ ਤੁਸੀਂ ਗੁੱਸਾ ਮਨ ਵਿੱਚ ਨਹੀਂ ਰੱਖਦੇ ਤਾਂ ਤੁਹਾਡੀ ਦੇਹ ਨੂੰ ਰੋਗ ਨਹੀਂ ਲੱਗਦਾ ਤੇ ਨਾ ਹੀ ਤੁਹਾਨੂੰ ਦਰਗਾਹ 'ਚ ਸਜ਼ਾ ਮਿਲਦੀ ਹੈ। ਭਾਵ ਤੁਸੀਂ ਦੂਜਿਆਂ ਦੇ ਸਾਹਮਣੇ ਪੇਸ਼ ਹੁੰਦੇ ਹੋ ਤਾਂ ਤੁਹਾਨੂੰ ਕੋਈ ਪਨਿਸ਼ਮੈਂਟ ਨਹੀਂ ਹੁੰਦੀ। ਸੋ ਗੁੱਸਾ ਕਰੋ ਜ਼ਰੂਰ, ਪਰ ਉਹਨੂੰ ਲੰਮਾ ਨਾ ਕਰੋ, ਉਹਦਾ ਕਾਰਨ ਲੱਭੋ ਕਿ ਕੀ ਕਾਰਨ ਸੀ ਤੇ ਉਹ ਕਾਰਨ ਦੂਰ ਕਰਨ ਦਾ ਯਤਨ ਕਰੋ। ਕਹਿੰਦੇ ਨੇ ਕਿ ਆਖਰੀ ਸਾਹ ਤੱਕ ਕੋਸ਼ਿਸ਼ ਕਰੋ, ਮੰਜ਼ਿਲ ਹੋਵੇ ਜਾਂ ਤਜਰਬਾ, ਦੋਵੇਂ ਜ਼ਿੰਦਗੀ ਦੇ ਨਵੇਂ ਸਬਕ ਦਿੰਦੇ ਨੇ। ਚਾਹੇ ਤੁਸੀਂ ਬਹੁਤ ਲੰਬਾ ਸਫ਼ਰ ਤੈਅ ਕਰਦੇ ਹੋ, ਉਸ ਸਫ਼ਰ ਦੇ ਵਿੱਚ ਵੀ ਜ਼ਿੰਦਗੀ ਦਾ ਸਫ਼ਰ ਲੁਕਿਆ ਹੁੰਦਾ, ਜ਼ਿੰਦਗੀ ਦਾ ਸਬਕ ਲੁਕਿਆ ਹੁੰਦਾ। ਮੈਨੂੰ ਯਾਦ ਹੈ ਇੱਥੇ ਆ ਕੇ ਮੈਂ ਬਹੁਤ ਸਾਰੇ ਅਸੀਂ ਕਈ ਜਗ੍ਹਾ 'ਤੇ ਟੂਰ 'ਤੇ ਚਲੇ ਜਾਂਦੇ ਹਾਂ, ਕਈ ਕਈ ਪੰਦਰਾਂ ਪੰਦਰਾਂ ਦਿਨਾਂ ਦੇ ਟੂਰ 'ਤੇ ਜਾਂਦੇ ਹਾਂ। ਇੱਥੇ ਰਿਵਾਜ਼ ਹੈ, ਚੰਗੀ ਗੱਲ ਹੈ। ਉਹ ਅਸੀਂ ਜਿਉਂ-ਜਿਉਂ ਮੰਜ਼ਿਲਾਂ ਤੈਅ ਕਰਦੇ ਹਾਂ, ਜਿਉਂ-ਜਿਉਂ ਪੜਾਅ ਦਰ ਪੜਾਅ ਤੈਅ ਕਰਦੇ ਹਾਂ, ਅਸੀਂ ਰਾਹ ਦੇ ਵਿੱਚ ਕਿੰਨਾ ਕੁਝ ਨਵਾਂ ਦੇਖਦੇ ਹਾਂ, ਸਿੱਖਦੇ ਹਾਂ, ਉਹ ਸਾਡੇ ਲਈ ਜ਼ਿੰਦਗੀ ਦਾ ਸਬਕ ਬਣਦਾ। ਅਤੇ ਇਸੇ ਤਰ੍ਹਾਂ ਹੀ ਤਜਰਬਾ, ਐਕਸਪੀਰੀਅੰਸ, ਇਹ ਵੀ ਜ਼ਿੰਦਗੀ ਦਾ ਸਬਕ ਹੁੰਦਾ। ਕਈ ਲੋਕੀ ਕਹਿੰਦੇ ਨੇ ਕਿ ਸਾਨੂੰ ਪੜ੍ਹ ਕੇ ਸਬਕ ਆ ਜਾਂਦਾ ਅਤੇ ਬਹੁਤੇ ਕਹਿੰਦੇ ਨੇ ਕਿ ਜ਼ਿੰਦਗੀ ਦੇ ਸਬਕ ਜਿਹੜੇ ਨੇ ਉਹ ਕਦੇ ਭੁੱਲਦੇ ਨਹੀਂ। ਇਹ ਗੱਲ ਸੱਚੀ ਜੇ। ਜੋ ਤੁਸੀਂ ਆਪ ਆਪਣੇ ਤਜਰਬਿਆਂ ਤੋਂ ਸਿੱਖਦੇ ਹੋ, ਉਹ ਕੱਲ੍ਹ ਨੂੰ ਤੁਸੀਂ ਦੱਸਣ ਜੋਗੇ ਹੋ ਜਾਂਦੇ ਹੋ, ਕਿਉਂਕਿ ਤੁਹਾਡਾ ਨਿੱਜ ਦਾ ਤਜਰਬਾ ਹੁੰਦਾ ਹੈ।
ਪੜ੍ਹੀਆਂ ਪੜ੍ਹਾਈਆਂ ਗੱਲਾਂ ਭੁੱਲ ਜਾਂਦੀਆਂ ਨੇ, ਪਰ ਜੋ ਆਪ ਆਪਣੇ ਹੱਡੀਂ ਬੀਤੀਆਂ ਹੁੰਦੀਆਂ ਨੇ ਉਹ ਸਾਡੇ ਲਈ ਸਬਕ ਪੱਕੇ ਹੁੰਦੇ ਨੇ। ਉਹ ਅਸੀਂ ਪੀੜ੍ਹੀ ਦਰ ਪੀੜ੍ਹੀ ਆਪਣੇ ਅਗਲੇ ਬੱਚਿਆਂ ਨੂੰ, ਆਪਣੀ ਪੁਸ਼ਤ ਨੂੰ ਦਿੰਦੇ ਹਾਂ। ਕਹਿੰਦੇ ਨੇ ਬਾਪੂ ਜਦੋਂ ਮਰਨ ਲੱਗੇ ਨਾ, ਕਈਆਂ ਦੇ ਵਿੱਚ ਸੁਣਿਆ ਮੈਂ, ਪੁੱਛਦੇ ਨੇ ਬਾਪੂ ਜਾਂਦਾ ਜਾਂਦਾ ਕੋਈ ਸਾਨੂੰ ਗੱਲ ਦੱਸ ਜਾ। ਤੇ ਬਾਪੂ ਉਸ ਵੇਲੇ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਪਹੁੰਚਿਆ ਹੁੰਦਾ ਤੇ ਜੇ ਹੋਸ਼ੋ ਹਵਾਸ ਦੇ ਵਿੱਚ ਹੋਵੇ ਤੇ ਕਈ ਵਾਰੀ ਬੜਾ ਅੱਛਾ ਸਬਕ ਦੇ ਕੇ ਜਾਂਦਾ ਹੈ। ਯਾਦ ਹੈ ਤੁਹਾਨੂੰ ਇੱਕ ਕਹਾਣੀ, ਨਿੱਕੇ ਹੁੰਦਿਆਂ ਜ਼ਰੂਰ ਸੁਣੀ ਹੋਣੀ ਹੈ ਕਿ ਇੱਕ ਬਜ਼ੁਰਗ ਮਰਨ ਲੱਗਾ ਤਾਂ ਉਹਦੇ ਚਾਰ ਮੁੰਡੇ ਸੀਗੇ। ਉਹ ਚਾਰੇ ਮੁੰਡੇ ਹਰ ਵੇਲੇ ਲੜਦੇ ਰਹਿੰਦੇ ਸੀ। ਉਹਨੂੰ ਲੱਗਾ ਕਿ ਮੇਰੇ ਬਾਅਦ ਇਹ ਕਰਨਗੇ ਕੀ। ਉਹਨੇ ਸੋਚਿਆ ਕਿ ਉਹਨਾਂ ਜਾਂਦਾ ਜਾਂਦਾ ਇੱਕ ਛੋਟੀ ਜਿਹੀ ਕਹਾਣੀ ਇਹਨਾਂ ਨੂੰ ਸੁਣਾ ਜਾਵਾਂ, ਇੱਕ ਛੋਟਾ ਜਿਹਾ ਸਬਕ ਇਹਨਾਂ ਨੂੰ ਦੇ ਜਾਵਾਂ। ਉਹਨੇ ਕੀ ਕੀਤਾ ਕਿ ਕੁਛ ਤੀਲੇ ਜਿਹੜੇ ਸੀ ਉਹ ਆਪਣੇ ਕੋਲ ਰੱਖੇ, ਜਿਵੇਂ ਅਸੀਂ ਕਹਿ ਲਓ ਝਾੜੂ ਦੇ ਤੀਲੇ ਹੁੰਦੇ, ਜਿਹੜਾ ਆਪਣਾ ਬਾਂਸ ਦੇ ਝਾੜੂ ਹੁੰਦਾ ਸੀਗਾ। ਉਹਨੇ ਤੀਲੇ ਰੱਖ ਲਏ ਤੇ ਮੁੰਡਿਆਂ ਨੂੰ ਬੁਲਾ ਕੇ ਕਿਹਾ ਕਿ ਕਾਕਾ ਮੇਰੀ ਗੱਲ ਸੁਣੋ। ਮੁੰਡੇ ਆ ਗਏ। ਉਹਨੇ ਸਾਰਿਆਂ ਨੂੰ ਇੱਕ ਇੱਕ ਪਹਿਲੋਂ ਤੀਲਾ ਫੜਾਇਆ। ਉਹਨਾਂ ਨੇ ਕਿਹਾ ਤੋੜੋ। ਉਹਨਾਂ ਨੇ ਝੱਟ ਤੋੜ ਕੇ ਪਾਸੇ ਰੱਖਤਾ। ਫਿਰ ਦੋ ਦੋ ਚਾਰ ਚਾਰ ਦਿੱਤੇ, ਉਹ ਵੀ ਉਹਨਾਂ ਤੋੜ ਲਏ। ਫਿਰ ਉਹਨੇ ਕੀ ਕੀਤਾ ਕਿ ਪੂਰੇ ਦਾ ਪੂਰਾ ਝਾੜੂ ਉਹਨਾਂ ਨੂੰ ਵਾਰੀ-ਵਾਰੀ ਫੜਾ ਦਿੱਤਾ, ਬਈ ਫੜੋ ਇਹਨੂੰ ਤੋੜੋ। ਉਹ ਫਿਰ ਪੂਰੇ ਦਾ ਪੂਰਾ ਝਾੜੂ ਕਿੰਨਾ ਜ਼ੋਰ ਲਾਇਆ, ਟੁੱਟਾ ਹੀ ਨਾ। ਸਾਰੇ ਜਿਹੜੇ ਸੀ ਉਹ ਬੇਵੱਸ ਹੋ ਗਏ। ਤਾਂ ਬਾਪੂ ਕਹਿੰਦਾ ਵੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਚਾਰ ਪੁੱਤਰ ਹੋ, ਜੇ ਤੁਸੀਂ ਇਸ ਤਰ੍ਹਾਂ ਲੜਦੇ ਝਗੜਦੇ ਰਹੇ ਤਾਂ ਆਹ ਤੀਲਿਆਂ ਵਾਂਗੂ ਤੁਸੀਂ ਟੁੱਟ ਕੇ ਵੱਖ ਹੋ ਜਾਓਗੇ, ਤੇ ਜੇ ਤੁਸੀਂ ਇੱਕ ਮੁੱਠ ਰਹੇ ਇਸ ਝਾੜੂ ਵਾਂਗੂ ਤੇ ਤੁਸੀਂ ਬੱਝੇ ਰਹੋਗੇ, ਤੁਹਾਨੂੰ ਕੋਈ ਵੀ ਤੋੜ ਨਹੀਂ ਸਕੇਗਾ। ਸੋ ਇਹ ਜ਼ਿੰਦਗੀ ਦੇ ਸਬਕ ਜਿਹੜੇ ਨੇ, ਜਿਹੜੇ ਸਾਡੇ ਵੱਡਿਆਂ ਨੇ ਸਾਨੂੰ ਦਿੱਤੇ ਹੁੰਦੇ ਨੇ। ਹੋ ਸਕਦਾ ਤੁਹਾਡਾ ਬਾਬਾ ਤੁਹਾਨੂੰ ਕੁਝ ਹੋਰ ਕਹਿ ਕੇ ਚਲਿਆ ਗਿਆ ਹੋਵੇ, ਹੋ ਸਕਦਾ ਤੁਹਾਡਾ ਕੁਝ ਹੋਰ, ਜਾਂ ਤੁਸੀਂ ਆਪਣੇ ਬਾਪੂ ਦੇ, ਆਪਣੇ ਦਾਦੇ ਦੇ ਜ਼ਿੰਦਗੀ ਭਰ ਦੇ ਤਜਰਬੇ ਤੋਂ ਸਿੱਖਿਆ ਹੋਊਗਾ ਕਿ ਮੇਰਾ ਬਾਪੂ ਇੰਝ ਕਹਿੰਦਾ ਹੁੰਦਾ ਸੀ, ਕਿਉਂਕਿ ਮੈਨੂੰ ਤਾਂ ਬਹੁਤ ਯਾਦ ਆਉਂਦਾ ਕਿ ਮੇਰੇ ਫਾਦਰ ਮੈਨੂੰ ਕੀ ਕਹਿੰਦੇ ਹੁੰਦੇ ਸੀ, ਹੈ ਨਾ। ਕਿਸੇ ਵੇਲੇ ਨੰਬਰ ਘੱਟ ਵੀ ਆ ਗਏ ਤਾਂ ਮੈਨੂੰ ਕਦੇ ਵੀ ਝਿੜਕਾਂ ਨਹੀਂ ਪਈਆਂ। ਕਹਿੰਦੇ ਕੋਈ ਨਹੀਂ, ਐਤਕੀ ਤੂੰ ਨੰਬਰ ਇੰਨੇ ਲੈਣੇ, ਅਗਲੀ ਵਾਰ ਤੂੰ ਇਸ ਤੋਂ ਵੀ ਜ਼ਿਆਦਾ ਲੈਣੇ ਨੇ। ਜੇ ਜ਼ਿੰਦਗੀ ਦੀ ਕੋਈ ਮੁਸ਼ਕਲ ਉਹਨਾਂ ਦੇ ਕੋਲ ਲੈ ਕੇ ਜਾਣੀ ਤੇ ਉਹਨਾਂ ਨੇ ਕਹਿਣਾ ਕਿ ਕੋਈ ਨਾ, ਚਿੰਤਾ ਨਾ ਕਰੋ, ਸਭ ਠੀਕ ਹੋ ਜਾਏਗਾ। ਸੋ ਜ਼ਿੰਦਗੀ ਸਾਡੇ ਤਜਰਬਿਆਂ ਤੇ ਸਾਡੇ ਆਪਣੇ ਨਿੱਜੀ ਸਬਕਾਂ ਦਾ ਸੁਮੇਲ ਹੈ। ਸੋ ਇਹਨਾਂ ਤਜਰਬਿਆਂ ਤੇ ਸਬਕਾਂ ਨੂੰ ਆਪਣੇ ਬੰਨ੍ਹ ਕੇ ਹੱਥਾਂ ਦੇ ਵਿੱਚ ਰੱਖਣਾ। ਕਹਿੰਦੇ ਨੇ ਕਿ ਅੱਖਰ ਅੱਖਰ ਕਿਤਾਬ ਸਿਖਾਏ, ਅਰਥ ਸਮਝਾਏ ਦੁਨੀਆ, ਚਿਹਰੇ ਪੜ੍ਹਨੇ ਉਮਰ ਸਿਖਾਏ, ਫਰਕ ਸਮਝਾਏ ਦੁਨੀਆ। ਸੋ ਇਸ ਫਰਕ ਨੂੰ ਵੀ ਸਮਝਣਾ ਤੇ ਜ਼ਿੰਦਗੀ ਨੂੰ ਵੀ ਰਵਾਂ ਆਪਾਂ ਤੋਰਦੇ ਰਹਿਣਾ।